ਹਾਂਜੀ ਸਰ।
ਹਾਂ ਸਰ, ਕੀ ਮਾਮਲਾ ਕੀ ਹੈ? ਪ੍ਰੈਸ ਕਾਨਫਰੰਸ ਕੀਤੀ ਜਾਈ ਹੈ।
ਸਾਡੇ ਕੋਲ ਇੱਕ ਅੰਕੁਸ਼ ਕੁਮਾਰ ਪੁੱਤਰ ਹਰੀਸ਼ ਕੁਮਾਰ, ਸਿਵਲ ਲਾਈਨ ਕਲੱਬ ਕੋਲੇ ਉਹਨਾਂ ਦਾ ਘਰ ਹੈ। ਉੱਥੇ ਉਹਨਾਂ ਨੇ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਇੱਕ ਮੋਟਰਸਾਈਕਲ ਉਹਨਾਂ ਦਾ ਚੋਰੀ ਹੋਇਆ ਸੀ ਅਤੇ ਅਸੀਂ ਉਹਦੀ ਇਨਵੈਸਟੀਗੇਸ਼ਨ 'ਚ CCTV camera check ਕੀਤੇ ਤਾਂ ਫੁਟੇਜ ਹਾਸਲ ਕੀਤੀ ਅਤੇ 2 ਦਿਨਾਂ ਦੇ ਵਿੱਚ ਫਿਰ ਉਹ ਦੋਸ਼ੀ ਨੂੰ ਅਸੀਂ ਕਾਬੂ ਕਰ ਲਿਆ। ਇਹ ਦੋਸ਼ੀ ਹੈ ਗੁਰਸੇਵਕ ਸਿੰਘ ਉਰਫ ਸੇਵਕ ਪੁੱਤਰ ਮੱਖਣ ਸਿੰਘ, ਵਾਸੀ ਪਿੰਡ ਕੋਟਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਅਬਲੂ ਕੋਟਲੀ। ਅਤੇ ਫਿਰ ਇਸ 'ਤੇ ਮਾਮਲਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ, ਜਿਹੜਾ ਉਹ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਬਰਾਮਦ ਕਰ ਲਿਆ ਅਤੇ ਫਿਰ ਅਸੀਂ ਇਹਦਾ ਇੱਕ ਪੁਲਿਸ ਰਿਮਾਂਡ ਲਿਆ ਪਹਿਲੇ ਦਿਨ 15 ਤਰੀਕ ਨੂੰ, ਅਤੇ ਰਿਮਾਂਡ ਦੇ ਦੌਰਾਨ ਇਹਨੇ ਫਿਰ ਪੁੱਛਗਿੱਛ ਦੇ ਵਿੱਚ ਇਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ 5 ਮੋਟਰਸਾਈਕਲ ਸਾਨੂੰ ਹੋਰ ਬਰਾਮਦ ਹੋ ਗਏ। ਫਿਰ ਅਸੀਂ ਇਹਦਾ, ਸਾਨੂੰ ਉਮੀਦ ਸੀ ਵੀ ਅਸੀਂ ਇਹ ਤੋਂ ਹੋਰ ਵੀ ਬਰਾਮਦਗੀ ਕਰਾਵਾਂਗੇ ਅਤੇ ਦੁਬਾਰਾ ਫਿਰ ਇਹਦਾ ਪੁਲਿਸ ਰਿਮਾਂਡ ਲੈ ਕੇ ਫਿਰ ਅਸੀਂ ਟੋਟਲ ਹੁਣ ਤੱਕ ਇਸ ਤੋਂ 13 ਮੋਟਰਸਾਈਕਲ ਬਰਾਮਦ ਕਰਵਾ ਲਏ।
ਸਰ, ਕਿੱਥੋਂ ਚੋਰੀ ਕਰਦੇ, ਕਿਸ ਸਮੇਂ ਕਰਦੇ ਸੀ?
ਇਹ ਜੀ, ਇਹ ਬਠਿੰਡਾ ਸ਼ਹਿਰ ਤੋਂ ਹੀ ਚੋਰੀ ਕੀਤੇ ਜੀ ਇਹਨੇ ਮੋਟਰਸਾਈਕਲ ਜਿਹੜੇ ਵੀ ਕੀਤੇ, ਅਤੇ ਇਹ ਇਕੱਲਾ ਹੀ ਆਉਂਦਾ, ਇਹ ਨਸ਼ੇ ਦਾ ਆਦੀ ਹੈ ਜੀ, ਬਹੁਤ ਜ਼ਿਆਦਾ ਨਸ਼ਾ ਬਹੁਤ ਜ਼ਿਆਦਾ ਕਰਦਾ। ਅਤੇ ਅੱਗੇ ਫਿਰ ਕੁਛ ਕੁ ਇਹਨੇ ਆਪਦੇ ਕੋਲੇ ਰੱਖ ਲਏ, ਆਪਦੇ ਜਿਹੜਾ ਪਿੰਡ ਕੋਟਲੀ ਘਰ ਹੈ ਇਹਦਾ, ਅਤੇ ਬਾਕੀ ਜਿਹੜੇ ਗਰੀਬ ਲੋਕ ਜਿਵੇਂ ਰੇਹੜੀ ਵਾਲੇ ਹੋ ਗਏ, ਅੰਡਿਆਂ ਦੀ ਰੇਹੜੀ ਵਾਲੇ ਹੋ ਗਏ, ਉਹਨਾਂ ਨੂੰ ਫਿਰ ਇਹ ਅੱਗੇ 5-4 ਹਜ਼ਾਰ ਦੇ ਵਿੱਚ ਵੇਚ ਦਿੰਦਾ ਮੋਟਰਸਾਈਕਲ।
ਕਿਸ ਸਮੇਂ ਅੰਜਾਮ ਦਿੰਦੇ ਘਟਨਾ, ਦਿਨੇ ਦਿੰਦਾ ਕਿ ਰਾਤ ਨੂੰ, ਕੋਈ ਕਾਲਜ ਦੇ ਬਾਹਰ ਜਾਂ ਕੋਈ ਪਾਰਕਿੰਗ?
ਇਹ ਦਿਨੇ ਹੀ ਕਰਦਾ ਜੀ, ਇਹ ਜਿਹੜੀਆਂ ਵਾਰਦਾਤਾਂ ਕਰਦਾ ਦਿਨੇ ਹੀ ਕਰਦਾ। ਅਤੇ ਇਹ 'ਤੇ ਪਹਿਲਾਂ 4 ਮੁਕੱਦਮੇ ਪਹਿਲਾਂ ਵੀ ਦਰਜ ਹੈਗੇ ਆ ਜੀ, ਜੈਤੋ, ਕੋਟਕਪੂਰਾ, ਨਈਆਂ ਵਾਲਾ, ਕੋਤਵਾਲੀ, ਥਾਣਾ ਬਠਿੰਡਾ, ਅਤੇ ਪਹਿਲਾਂ 4 ਪਰਚੇ ਦਰਜ ਹੈ, ਇੱਕ ਨਸ਼ੇ ਦਾ ਪਰਚਾ ਵੀ ਦਰਜ ਹੈ ਇੱਥੇ।
ਸਰ, ਜਿਹੜੇ ਵੇਚੇ ਇਹਨੇ ਉਹਦੀ ਉਹ ਵੀ ਰਿਕਵਰੀ ਹੋਈ ਹੈ ਕਿ ਅਜੇ ਬਾਕੀ ਹੈ?
ਨਹੀਂ, ਹੁਣ ਅਸੀਂ ਇਹ ਤੋਂ ਮੁਕੰਮਲ ਤਫਤੀਸ਼ ਕਰਕੇ 13 ਮੋਟਰਸਾਈਕਲ ਬਰਾਮਦ ਕਰ ਲਏ ਆ। ਅਤੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਹੜਾ ਇਹ ਵੇਚਦਾ, ਵੇਚਣ ਦਾ ਵੀ ਇਹਦਾ ਟਾਰਗੇਟ ਹੁੰਦਾ ਵੀ ਜਿਹੜੇ ਗਰੀਬ ਲੋਕ ਰੇਹੜੀਆਂ ਵਾਲੇ ਹੋ ਗਏ ਜਾਂ ਉਹ, ਉਹਨਾਂ ਨੂੰ ਸਸਤੇ ਭਾਅ ਦੇ ਵਿੱਚ ਇਹ ਵੇਚ ਦਿੰਦਾ ਮੋਟਰਸਾਈਕਲ।
ਜਿਹੜੇ ਖਰੀਦਣ ਵਾਲੇ ਆ, ਉਹਨਾਂ ਤੇ ਵੀ ਕੋਈ ਕਾਰਵਾਈ ਕੀਤੀ
ਕਿੰਨੇ ਕੁ ਦਾ ਵੇਚਦਾ ਸੀ?
ਦੇਖੋ, ਉਹ ਅਣਜਾਣ ਬੰਦੇ ਕੋਲ ਤੁਹਾਨੂੰ ਮੈਂ ਦੱਸਿਆ, ਕੁਛ ਤਾਂ ਇਹਦੇ ਆਪਦੇ ਘਰੇ ਹੀ ਮੋਟਰਸਾਈਕਲ ਬਰਾਮਦ ਹੋਏ ਆ।
ਜਾਂਦੀ ਹੈ?
ਜਿਹੜੇ ਵੀ ਇਹਨੇ ਦਿੱਤੇ ਆ, ਉਹ ਹੁਣ ਗਰੀਬ ਰੇਹੜੀ ਵਾਲਾ ਹੈਗਾ, ਉਹਨੂੰ ਆਪਦੀ ਨਸ਼ੇ ਦੀ ਪੂਰਤੀ ਵਾਸਤੇ 5-4 ਹਜ਼ਾਰ ਰੁਪਈਏ ਦੇ ਵਿੱਚ ਇਹਨੇ ਵੇਚਤਾ, ਤਾਂ ਮੇਰੇ ਹਿਸਾਬ ਨਾਲ ਉਹਨਾਂ ਦਾ ਵੀ ਕਸੂਰ।
ਸਰ, ਜੇ ਮੰਨ ਲਓ 4000 ਰੁਪਏ ਤੁਸੀਂ ਕਹਿੰਦੇ ਵੇਚ ਦਿੰਦਾ ਗਾ, ਨਾਲ ਕਾਗਜ਼ ਪੱਤਰ ਵੀ ਮੰਗਦਾ ਹੀ ਹੁੰਦਾ ਹੈ ਮੰਨ ਲਓ ਕਸਟਮਰ?
ਹੂੰ ਉਹ ਬਿਲਕੁਲ ਜੀ, ਉਹ ਫਿਰ ਕਿਸੇ ਦਾ ਐਫੀਡੇਵਿਟ ਹੁੰਦਾ ਵਿੱਚ, ਕਿਸੇ ਦਾ RC ਵਿੱਚ ਹੈਗੀ ਹੈ, ਤਾਂ ਉਹ ਫਿਰ ਇਸ ਹਿਸਾਬ ਨਾਲ ਦੇ ਦਿੰਦਾ।
ਕਿੰਨੇ ਕੁ ਮੋਟਰਸਾਈਕਲ ਵੇਚ ਚੁੱਕਿਆ ਇਸ?
13 ਮੋਟਰਸਾਈਕਲ ਦੱਸੇ ਤੁਹਾਨੂੰ ਦੱਸਿਆ, 13 ਦੇ 13 ਅਸੀਂ ਬਰਾਮਦ ਕਰਾ।
13 ਦੇ 13 ਤੁਸੀਂ ਰਿਕਵਰ ਕਰ ਲਏ?
ਹਾਂ, ਹਾਂਜੀ ਹਾਂਜੀ ਹਾਂਜੀ।
ਸਰ, ਕਿੰਨਾ ਕੁ ਪੜ੍ਹਿਆ ਲਿਖਿਆ ਜੀ?
ਇਹ ਪੜ੍ਹਿਆ ਲਿਖਿਆ ਇੰਨਾ ਨਹੀਂ ਹੈਗਾ ਜੀ, 6-7 ਜਮਾਤਾਂ ਹੀ ਪੜ੍ਹਿਆ ਇਹ।
ਹੋਰ ਕੋਈ ਬਿਜ਼ਨਸ ਕਰਦਾ ਹੈ?
ਅਤੇ ਨਹੀਂ ਨਹੀਂ ਜੀ, ਇਹ ਵਿਹਲਾ ਨਸ਼ੇ ਦਾ ਹੀ ਆਦੀ ਹੈ।
ਕਿਸ ਤਰ੍ਹਾਂ ਨਸ਼ੇ ਕਰਦਾ ਜੀ, ਨਸ਼ੇ ਕਿਸ ਤਰ੍ਹਾਂ ਕਰਦਾ ਜੀ?
ਸਰ, ਕੋਈ
ਇਹ ਗੋਲੀਆਂ ਜਿਹੜੀ ਹੈਗੀਆਂ ਉਹ ਖਾਂਦਾ ਜੀ ਅਤੇ ਚਿੱਟੇ ਦਾ ਵੀ ਸੇਵਨ ਕਰਦਾ।
ਲੱਗਦਾ ਹੋਰ ਵੀ ਕੋਈ ਸ਼ਾਮਲ ਹੋ ਸਕਦਾ ਵੀ ਇੰਨੇ ਮੋਟਰਸਾਈਕਲ ਦਰਜਨ ਤੋਂ ਵੱਧ?
ਅਸੀਂ ਫੁਟੇਜ ਦੋ ਤਿੰਨ ਬਰਾਮਦ ਕਰੀਆਂ ਹੋਰ, ਇੱਕ ਤਾਂ ਉਹ ਜਿਹੜਾ ਤੁਹਾਨੂੰ ਦੱਸਿਆ ਜਿਸ ਦੇ ਤਹਿਤ ਮਾਮਲਾ ਦਰਜ ਹੋਇਆ, ਅਤੇ ਇੱਕ ਬੱਸ ਸਟੈਂਡ ਕੋਲੋਂ ਵੀ, ਅਤੇ ਜਿਹੜੀ ਵੀ ਜਿੰਨੀ ਵੀ ਫੁਟੇਜਸ ਹੈਗੀਆਂ ਨੇ, ਉਹਦੇ ਵਿੱਚ ਇਕੱਲਾ ਹੀ ਆਉਂਦਾ, ਇਕੱਲਾ ਹੀ ਇਕੱਲਾ।
ਜਿਹੜੇ ਮੋਟਰਸਾਈਕਲ ਬਰਾਮਦ ਕੀਤੇ, ਉਹ ਜ਼ਿਲ੍ਹੇ ਬਠਿੰਡੇ ਦੇ ਹੀ ਹੈ ਕਿ ਵੱਖ ਵੱਖ?
ਨਹੀਂ ਨਹੀਂ, ਬਠਿੰਡੇ ਜ਼ਿਲ੍ਹੇ ਦੇ ਹੀ ਹੈ ਜੀ ਸਾਰੇ ਜਿੰਨੇ ਵੀ ਬਰਾਮਦ।
ਸਰ, ਕਈ ਵਾਰ ਕਿਸੇ ਨੂੰ ਨੌਲੇਜ ਨਹੀਂ ਹੁੰਦੀ, ਬਗੈਰ ਕਾਗਜ਼ਾਂ ਤੋਂ ਜਿਵੇਂ ਲੈ ਆਉਂਦੇ ਮੋਟਰਸਾਈਕਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਪੂਰੀ ਵੈਰੀਫਿਕੇਸ਼ਨ।